ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਨਾਲ ਲੱਗਦੇ ਪੁੱਚੋ ਦੇ ਕੋਲ ਆਦੇਸ਼ ਹੌਸਪੀਟਲ ਦੀ ਪਾਰਕਿੰਗ ਦੇ ਵਿੱਚੋਂ ਇੱਕ ਗੱਡੀ ਦੇ ਵਿੱਚੋਂ ਮਹਿਲਾ ਦੀ ਲਾਸ਼ ਮਿਲਣ ਨਾਲ ਮੱਚੀ ਹੜਕੰਪਾ। ਮੌਕੇ ਦੇ ਉੱਤੇ ਸਹਾਰਾ ਜਨ ਸੇਵਾ ਦੀ ਟੀਮ ਪਹੁੰਚ ਕੇ ਪੁਲਿਸ ਨੂੰ ਇਤਲਾਹ ਦਿੱਤੀ ਗਈ ਤੇ ਮੌਕੇ ਦੇ ਉੱਤੇ ਐਸਪੀ ਸਿਟੀ ਅਤੇ ਹੋਰ ਉੱਚ ਅਧਿਕਾਰੀ ਪਹੁੰਚੇ ਤੇ ਜਾਂਚ ਕੀਤੀ ਜਾ ਰਹੀ ਹੈ ਅਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਸਹਾਰਾ ਜਨ ਸੇਵਾ ਦੀ ਟੀਮ ਨੇ ਸਿਵਲ ਹਸਪੀਟਲ ਬਠਿੰਡਾ ਦੇ ਮੋਰਚਰੀ ਘਰ ਦੇ ਵਿੱਚ ਰਖਵਾ ਦਿੱਤਾ ਗਿਆ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਐਮਰਜੈਂਸੀ ਨੰਬਰ 9814074076 ਤੇ ਕਾਲ ਆਇਆ ਸੀ ਕਿ ਬਠਿੰਡਾ ਬਰਨਾਲਾ ਰੋਡ ਭੁੱਚੋ ਆਦੇਸ਼ ਹਸਪਤਾਲ ਦੇ ਵਿੱਚ ਪਾਰਕਿੰਗ ਦੇ ਵਿੱਚ ਇੱਕ ਕਾਰ ਖੜੀ ਹੈ, ਜਿਹਦੇ ਵਿੱਚ ਕਾਫੀ ਮੁਸ਼ਕ ਮਾਰ ਰਹੀ ਹੈ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਦੇ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਕਾਰ ਸੀਗੀ ਈਓਨ, ਜਿਹਦਾ ਈਓਨ ਕਾਰ ਸੀਗੀ, ਉਹਦੇ ਵਿੱਚ ਡੈੱਡ ਬੋਡੀ ਸੀਗੀ, ਜਿਹੜਾ ਕਿ ਉਹ ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਡੈੱਡ ਬੋਡੀ ਕਾਫੀ ਦਿਨ ਪੁਰਾਣੀ ਸੀਗੀ ਤੇ ਖਰਾਬ ਹੋਈ ਪਈ ਸੀਗੀ। ਪੁਲਿਸ ਵੱਖ-ਵੱਖ ਐਂਗਲਾਂ ਤੇ ਜਾਂਚ ਪੜਤਾਲ ਕਰ ਰਹੀ ਆ। ਕਾਰ ਨੂੰ ਲੌਕ ਲੱਗਿਆ ਹੋਇਆ ਸੀਗਾ, ਜਿਹਨੇ ਸਹਾਰਾ ਟੀਮ ਨੇ ਕਾਰ ਨੂੰ ਲੌਕ ਨੂੰ ਖੋਲ੍ਹਿਆ ਤੇ ਪੁਲਿਸ ਮੌਕੇ ਤੇ ਆ ਗਈ ਆਪ, ਬਾਕੀ ਆਪਣੀ ਬਣਦੀ ਕਾਰਵਾਈ ਕਰ ਰਹੀ ਆ ਸਰ ਜਿਹੜੀ ਹੈਗੀ ਆ। ਤੇ ਐਸਪੀ ਸਿਟੀ, ਡੀਐਸਪੀ ਸਿਟੀ 2 ਤੇ ਸੀਆਈ 2 ਮੌਕੇ ਤੇ ਆਈਆਂ ਹੋਈਆਂ ਟੀਮਾਂ, ਬਾਕੀ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਆ। ਇਹ ਲੇਡੀਜ਼ ਦੇ ਕੋਲੋਂ ਇੱਕ ਪਰਸ ਤੇ ਇੱਕ ਬੈਗ ਮਿਲਿਆ ਗਾ, ਜਿਹਦੇ ਵਿੱਚ ਕੋਈ ਵੀ ਦਸਤਾਵੇਜ਼ ਨਹੀਂ ਮਿਲੇ। ਫਿਰ ਵੀ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਵੱਖ-ਵੱਖ ਐਂਗਲਾਂ ਤੋਂ।
ਓਕੇ ਸਰ, ਅੱਜ ਦੇ ਵਾਕਿਏ ਬਾਰੇ ਥੋੜਾ ਦੱਸੋ ਕੀ ਹੋਇਆ?
ਅੱਜ ਈਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰਿਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਹੈ ਪਾਰਕਿੰਗ ਦੇ ਵਿੱਚ ਆਦੇਸ਼ ਹਸਪੀਟਲ ਦੇ ਵਿੱਚ ਖੜੀ ਹੈ ਤੇ ਇੱਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ। ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਇਹਦੇ ਆਦੇਸ਼ ਹਸਪੀਟਲ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਹੈ। ਕੱਲ੍ਹ ਦੀ ਇਹ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਗੱਡੀ ਹੈ ਇਹ ਖੜੀ ਸੀਗੀ। ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਤੇ ਇਹਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਹੈ ਲੇਡੀ ਦੀ ਹੈਗੀ ਹੈ, ਉਹ ਵਿੱਚ ਹੈਗੀ ਹੈ। ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ ਜਿਹੜਾ ਬੰਦਾ ਜਿਹੜਾ ਹੈਗਾ, ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ, ਪਾਰਕ ਕਰਕੇ ਗਿਆ। ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੇ, ਅਸੀਂ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾ ਲਈ ਹੈ। ਸੋ ਫਰਦਰ ਜਿਹੜੀ ਹੈਗੀ ਹੈ ਫਸਟ ਪ੍ਰਾਇਓਰਟੀ ਹੈਗੀ ਵੀ ਇਹਦੀ ਲੇਡੀ ਦੀ ਆਇਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ, ਕਿੱਥੋਂ ਦੀ ਰਹਿਣ ਵਾਲੀ ਹੈ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੀ ਇਹਦੀ ਡੈੱਡ ਬੋਡੀ ਇੱਥੇ ਕਿਵੇਂ ਪਹੁੰਚੀ, ਕੀ ਰੀਜ਼ਨ ਹੈ, ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਸਾਰੇ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਇਹ ਲੇਡੀ ਦੀ ਉਮਰ ਦਾ ਕੁਝ ਪਤਾ ਲੱਗਿਆ ਕਿੰਨੀ?
ਇਹ ਮਿਡਲ ਏਜਡ ਲੇਡੀ ਲੱਗ ਰਹੀ ਹੈ ਜੀ। ਬੇਸਿਕਲੀ ਇਹਦੇ ਸਮਾਨ ਵਗੈਰਾ ਵੀ ਅਸੀਂ ਰਿਸੀਵ ਕੀਤਾ, ਮਿਡਲ ਏਜ ਦੀ ਉਮਰ ਹੈਗੀ ਹੈ। ਸੋ ਬਾਕੀ ਜਿਹੜੀ ਹੈਗੀ ਸਾਰੇ ਐਂਗਲਾਂ ਤੋਂ ਸੀਸੀਟੀਵੀ ਫੁਟੇਜ ਜਾਂ ਬਾਕੀ ਸਾਰੇ ਐਂਗਲਾਂ ਤੋਂ ਜਾਂਚ ਕਰਕੇ ਫਰਦਰ ਕੀ ਹੋਇਆ, ਕਿੱਦਾਂ ਇੱਥੇ ਪਹੁੰਚੀ, ਕੌਣ ਸੀਗਾ, ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੱਥਾਂ ਨੂੰ ਵਿਚਾਰਿਆ ਜਾਵੇਗਾ।
ਇਹ ਸਰ, ਇਹ ਮਰਡਰ ਲੱਗਦਾ ਹੈ ਜਾਂ ਗੱਡੀ 'ਚ ਬੈਠੇ ਦਾ ਸਾਹ ਘੁੱਟਿਆ ਲੱਗਦਾ?
ਦੇਖੋ, ਦੋਨੋਂ ਚੀਜ਼ਾਂ ਪੋਸੀਬਿਲਿਟੀ ਹੋ ਸਕਦੀ, ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਜਿੱਦਾਂ ਦੇ ਪ੍ਰਾਈਮਾ ਫਸਾਈ ਹੈਗਾ, ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ, ਡੈਥ ਕਿਤੇ ਹੋਰ ਹੋਈ ਹੈ। ਜਿਹੜਾ ਬੰਦਾ ਹੈਗਾ ਉਹਨੇ ਇੱਥੇ ਛੱਡ ਕੇ ਗਿਆ ਗੱਡੀ ਦੇ ਵਿੱਚ। ਸੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਰਡਰ ਹੈ ਤੇ ਬਾਕੀ ਜਿਹੜਾ ਹੈਗਾ ਪ੍ਰਾਈਮਾ ਫਸਾਈ ਲੱਗ ਰਿਹਾ ਵੀ ਕੁਝ definitely something fishy is there.
Sir, ਇਹ ਗੱਡੀ ਦਾ ਜਿਹੜਾ ਨੰਬਰ ਹੈ, ਇੱਥੋਂ ਪਤਾ ਲੱਗਿਆ ਵੀ ਗੱਡੀ ਕਿੱਥੋਂ ਦੀ ਹੈ?
ਇਹ ਗੱਡੀ ਦਾ ਜਿਹੜਾ ਨੰਬਰ ਹੈ ਇਹ ਵੀ ਜਾਲੀ ਪ੍ਰਤੀਤ ਹੁੰਦਾ ਹੈ। ਬਾਕੀ ਜਿਹੜਾ ਹੈਗਾ ਆਰਟੀਓ ਆਫਿਸ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਆਈਡੈਂਟੀਫਿਕੇਸ਼ਨ ਕਰਾਈ ਜਾਵੇਗੀ।
Thank you.